ਹੈਲੋ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਪੂਰੇ ਠੀਕ ਆ। ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ ਸਵਾਗਤ ਆ। ਤੇ ਤੁਸੀਂ ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰੋ ਧੁੱਪ। ਪਰਸੋਂ ਮੀਂਹ ਆਇਆ ਸੀ, ਦੇਖੋ, ਲੱਗਦਾ ਤੁਹਾਨੂੰ ਵੀ ਪਰਸੋਂ ਮੀਂਹ ਆਇਆ ਹੋਊਗਾ? ਧੁੱਪ ਵੇਖੋ, ਧੁੱਪ। ਤੇ ਧੁੱਪ ਲੱਗੀ ਪਈ ਆ ਫੁੱਲ। ਤੇ ਆ ਜਾਓ ਅੱਗੇ ਵੇਖੋ ਬਲੌਗ ਤੇ ਘੈਂਟ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ। ਤੇ ਇੱਧਰ ਦੇਖੋ, ਮੇਰਾ ਛੋਟਾ ਭਰਾ ਪਾਉਣ ਲੱਗਿਆ ਹੋਇਆ ਲੈਂਟਰ। ਇਹ ਕਰੀ ਜਾਂਦਾ ਏ?
ਆ ਸ਼ਰੀਰ ਨੂੰ ਲੈਂਟਰ ਦੇਣਾ।
ਲੈ ਸ਼ਰੀਂਹ ਨਹੀਂ ਭਰਾਵਾ, ਯੰਤਰ ਹੈ ਯੰਤਰ।
ਤੂੰ ਜੰਤਰ।
ਇਹਨੇ ਲਾਇਆ ਸੀ ਇੱਥੇ ਜੰਤਰ ਉੱਗ ਰਿਹਾ ਆਪੇ, ਇੱਕ ਨਾਲ ਵੱਲ ਸੀਗੀ ਤੇ ਉੱਤੇ ਲੈਂਟਰ ਪਾਉਣ ਹੀ ਲੱਗਿਆ ਹੋਇਆ, 15 ਦਿਨ ਹੋ ਗਏ ਇਹਨੂੰ।
ਤੇ ਵੱਲ ਤਾਂ
15 ਦਿਨ ਇੱਥੇ ਵੱਲ ਹੁੰਦੀ ਸੀਗੀ ਤੇ ਪਾਣੀ ਪਾ ਪਾ ਕੇ ਸਾੜਤੀ ਇਹਨੇ।
ਪਾਣੀ ਪਾ ਪਾ ਕੇ ਨਾ ਸਾੜਤੀ ਕਿਤੇ, ਪਾਣੀ ਪਾ ਪਾ ਕੇ।
ਆਪੇ ਹੀ ਛਾਂ ਤਾਂ ਰਹੀ ਸੀਗੀ ਵੱਲ ਦੇ ਉੱਪਰ। ਤੂੰ ਲੈਂਟਰ ਤਾਂ ਐ ਪਾਈ ਜਾਂਦਾ ਜਿਵੇਂ ਗਾਂਹ ਨੂੰ ਕਾਹੇ ਵੱਡੀ ਚੀਜ਼ ਦੇ ਉੱਤੇ ਪਾਣੀ ਪੈਂਦਾ ਹੁੰਦਾ ਵੀ।
ਜਦ ਇਹ ਸੁੱਕ ਗਿਆ ਨਾ, ਇੱਧਰ ਪਾਉਣਾ ਲੈਂਟਰ।
ਅੱਛਾ, ਸੁੱਕ ਗਿਆ, ਕੀ ਕਰੇਂਗਾ ਇਹਨਾਂ ਇਹਦਾ ਲੈਂਟਰ ਤੇ ਲਾਇਆ, ਹੁਣੇ ਪੱਟਦਾ।
ਆ ਜਾ ਪੱਟ ਕੇ ਵੇਖ, ਆ ਜਾ, ਡਲਾ ਮਾਰੂ ਸਿਰ 'ਚ।
ਆ ਜਾ ਮਾਰ ਫਿਰ।
ਖੜੀ ਆ, ਲਿਆ ਫਿਰ।
ਪੰਗੇ ਨਾ ਲੈ ਬੈਠੀਂ।
ਕਿਉਂ, ਤੂੰ ਕਰ ਦੇਗਾ ਫਿਰ? ਬੀਬਾ ਵੱਖਰੀ ਜੀ ਤੂੰ ਹੋਰ ਆ।
ਤੇ ਮਿੱਤਰੋ, ਇੱਧਰ ਦੇਖੋ ਫਿਰ ਆਪਣੀ ਮੱਝ ਸੂ ਪਈ ਰਾਤ, ਪਰਸੋਂ ਤੜਕੇ, ਨਹੀਂ ਕੱਲ੍ਹ ਤੜਕੇ ਸੂ ਪਈ। ਦੇਖੋ ਕੱਟਾ, ਦੇਖੋ ਕੱਟਾ। ਤੇ ਆਪਾਂ ਇਹਦਾ ਨਾਮ ਰੱਖਤਾ ਡੋਗਰ, ਡੋਗਰ ਸਿੰਘ। ਮੱਝ ਦੇਖੋ ਚੰਗੀ ਆਂਦੀ, ਦੂਰ ਬੰਨ੍ਹਿਆ ਕੱਟਾ ਤਾਂ ਕਰਕੇ ਵੇਖੋ। ਤੇ ਇੱਧਰ ਆਪਣੀ ਖੜੀ ਕੱਟੀ ਪੰਗੇ ਲਈ ਜਾਂਦੀ। ਕੰਧ ਸਿੱਟਣੀ ਆ ਤੂੰ? ਹੈਂ? ਲੈ, ਮੋਬਾਈਲ ਚੱਟਣਾ ਥੋੜ੍ਹੀ ਨਾ। ਆਹ ਸੀ ਗਾਂ, ਇਹ ਸਿਆਣੀ ਗਾਂ, ਆ ਵੀ ਸਿਆਣੀ ਗਾਂ ਤੇ ਆ ਵੀ ਸਿਆਣੀ ਗਾਂ। ਤੇ ਆਹ ਗੰਦੀ ਆ, ਇਹ ਬਾਹਲੀ ਗੰਦੀ ਆ, ਇਹ ਤਾਂ ਢੁੱਡਾ ਮਾਰਦੀ ਆ ਜਦੋਂ ਰਾਤ ਨੂੰ ਬਾਹਰ ਕੱਢਦੇ ਇਹਨੂੰ। ਪੱਠੇ ਖਾਣੇ ਆ ਤਾਂ ਦੱਸ। ਤੇ ਹੁਣ ਤੁਸੀਂ ਦੇਖੋ, ਪਿਛਲੇ ਵਲੌਗ ਦੇ ਵਿੱਚ ਜਿਸ 'ਚ ਆਪਾਂ ਟਰੈਕਟਰ ਦੇ ਟਾਇਰਾਂ ਨੂੰ ਗਲੀਸ ਕੀਤਾ ਸੀ, ਉਹਦੇ ਵਿੱਚ ਤੁਹਾਨੂੰ ਮੈਂ ਆਖਿਆ ਸੀ ਵੀ ਆਹ ਲਾਈਟਾਂ ਲਾਈਆਂ ਆਪਾਂ ਇਹਦੇ ਵਿੱਚ, ਇਹ ਤੁਹਾਨੂੰ ਅੱਜ ਜਗਾ ਕੇ ਵਿਖਾਉਣੇ ਆ। ਆ ਜਾਓ ਫਿਰ। ਥੋੜੀ ਇਹ ਆ ਟੰਗੀ ਆ, ਆਪਾਂ ਚਾਬੀ ਲਾਉਣੇ ਆ, ਚਾਬੀ ਤੇ ਕਰਦੇ ਆ, ਜਗਾਉਣੇ ਆ ਲਾਈਟਾਂ।
ਦੇਖੋ ਮਿੱਤਰੋ, ਦੇਖੋ ਫਿਰ ਮਿੱਤਰੋ, ਘੈਂਟ ਲੱਗਦੀਆਂ ਲਾਈਟਾਂ ਲੱਗੀਆਂ। ਇਹ ਆਹ ਲਾਈਟਾਂ ਦੇ ਨਾਲ ਜਗਦੀਆਂ, ਆਪਾਂ ਇੱਧਰ ਲਾਈਆਂ ਲਾਈਟਾਂ। ਇਹਨਾਂ ਤੋਂ ਸਿੱਧਾ ਕਰੰਟ ਦੇ ਕੇ ਆਹ ਆਪਾਂ ਮੂਹਰੋਂ ਲਾ ਲਏ ਸੀਗੇ ਖੋਖਲੇ, ਤੇ ਇਹਨਾਂ ਦੇ ਵਿੱਚ ਕੱਸਤੀ ਆਪਾਂ ਸਕਰੂਆਂ ਨਾਲ ਕੱਸਤੀਆਂ। ਤੇ ਆਹ ਵੀ ਲਾਈਆਂ, ਇਹ ਵੀ ਜਗਾ ਕੇ ਵਿਖਾਉਣਾ ਤੁਹਾਨੂੰ। ਆਹ ਤਾਂ ਵੀ ਦੱਸੋ ਫਿਰ ਘੈਂਟ ਲੱਗਦੀਆਂ। ਨਾਲੇ ਆ ਇਹਦੇ ਵੀ ਅਲੱਗ-ਅਲੱਗ ਪੁਆਇੰਟ ਆ, ਇੱਕ ਖੱਟੀ ਆ ਤੇ ਇੱਕ ਤਿੰਨ ਚਾਰ ਰੰਗਾਂ ਦੀਆਂ, ਇੱਕ ਬਲਿੰਕਰ ਆ ਤੇ ਇੱਕ ਰੰਗ ਹੋਰ ਆ, ਉਹ ਪਤਾ ਨਹੀਂ ਕਿਹੜਾ ਰੰਗ ਆ। ਤੇ ਆਇਓ ਫਿਰ ਹੁਣ ਇਹ ਇੱਕ ਮਰੋੜਾ ਦੇਣਾ ਚਾਬੀ ਨੂੰ ਤੇ ਤਾਂ ਵਾਲੀਆਂ ਜਗ ਪੈਂਦੀਆਂ। ਦੇਖੋ ਫਿਰ ਆਹ ਲਾਈਟਾਂ ਦਾ ਚਾਨਣ ਬਹੁਤ ਤੇਜ਼ ਆ, ਸ਼ੀਸ਼ਾ ਗਰਮ ਵੀ ਹੋ ਗਿਆ। ਦੇਖੋ ਫਿਰ ਇਹਨਾਂ ਦਾ ਰਾਤ ਨੂੰ ਚਾਨਣ ਬਹੁਤ ਆ। ਆਹ ਵੀ ਘੈਂਟ ਲੱਗਦਾ ਤਾਂ ਆਹ ਵੀ ਘੈਂਟ ਲੱਗਦਾ। ਹੁਣ ਆਪਾਂ ਵੇਖਾਂਗੇ 2-3 ਦਿਨਾਂ ਦੇ ਵਿੱਚ ਵਿੱਚ ਆਪਾਂ ਇਹਦੇ ਜਾਲੀ ਦੇ ਅੰਦਰ ਲਾ ਦਾਂਗੇ ਨੀਲੀ ਜਾਂ ਖੱਟੀ ਲਾਈਟ, ਵੇਖਾਂਗੇ, ਨਹੀਂ ਤਾਂ ਲਾ ਦਾਂਗੇ 2-4 ਦਿਨਾਂ ਦੇ ਵਿੱਚ ਵਿੱਚ। ਤੇ ਦੱਸਿਓ ਫਿਰ ਕਮੈਂਟਾਂ 'ਚ ਕਿਵੇਂ ਘੈਂਟ ਲੱਗੀਆਂ ਲਾਈਟਾਂ। ਨਾਲੇ ਆਪਣਾ ਕੱਟਾ ਨਿਕਲ ਜਾ ਬਾਹਰ। ਸੱਚ ਤੁਹਾਨੂੰ ਹਾਰਨ ਵੀ ਦਿਖਾਈਏ, ਹਾਰਨ ਵੀ ਲਾਇਆ ਆਪਾਂ ਟਰੈਕਟਰ ਦੇ ਉੱਪਰ, ਮਾੜੀ ਧੀੜੀ ਗੱਲ ਥੋੜ੍ਹੀ ਨਾ। ਦੇਖੋ ਫਿਰ, ਦੇਖੋ ਮਿੱਤਰੋ ਘੈਂਟ ਲੱਗਦਾ ਹਾਰਨ। ਛੋਟਾ ਭਰਾ ਤਾਂ ਵੇਖ ਲਿਆ ਤੁਸੀਂ ਵੀ ਪੰਗੇ ਲਈ ਜਾਂਦੇ ਬਾਹਰ। ਹੁਣ ਤੁਹਾਨੂੰ ਵੱਡਾ ਭਰਾ ਵਿਖਾਉਣੇ ਆ, ਇੱਧਰ ਪਿਆ ਮੇਰੇ ਹਿਸਾਬ ਨਾਲ। ਤੇ ਆਹ ਆਪਾਂ ਦਾਣਾ ਰੱਖਿਆ, ਸਿੱਟ ਕੇ ਆਉਣੇ ਆਪਾਂ ਚੱਕੀ ਤੇ। ਇਹ ਉਹ ਪਿਆ ਦੇਖੋ, ਦੇਖੋ ਫਿਰ ਕਿੱਦਾਂ ਪਿਆ ਬੈੱਡਾਂ ਤੇ। ਮੌਸਮ ਬਾਹਲਾ ਘੈਂਟ ਲੱਗ ਰਿਹਾ ਅੱਜ ਤਾਂ। ਰਮਨ ਬਾਈ ਪੱਠੇ ਕੁਤਰਦੇ, ਵੱਡੀ ਮੰਮੀ ਨੇ ਆਖਿਆ ਆ ਜਾ, ਨਾਲੇ ਤੇਰਾ ਫੋਨ ਵੱਜੀ ਜਾਂਦਾ। ਤੇ ਆਪਣੇ ਕੋਲ ਚੂਚੇ ਤਾੜਦੇ ਹਾਂ ਆਪਾਂ ਹੁਣ, ਚਾਰ ਚੂਚੇ ਰਹਿ ਗਏ, ਬਾਕੀ ਆਪਾਂ ਵੇਚ ਵੂਚ ਦਿੱਤੇ। ਓਏ ਸੰਦੀਪ ਆਏ, ਚੂਚੇ ਤਾੜ ਗਏ ਯਾਰ ਮਾੜੇ।
ਮਾੜੇ ਹੀ ਤਾੜਨੇ?
ਹਾਂ, ਮਾੜੇ ਹੀ ਤਾੜਨੇ ਆ ਬਸ, ਦੋ ਚੂਚੇ ਛੱਡਣੇ ਆ, ਦੋ ਤਾੜਨੇ ਆ। ਭਰਾਵਾ ਮਾੜੇ ਜਿਹੇ ਦਾ ਮਤਲਬ ਸਾਰੇ ਚੂਚੇ ਤਾੜਨੇ ਆ। ਆ ਜਾ, ਬਾਅਦ ਚ ਪਾ ਲਈਏ ਇੱਥੇ ਲੈਂਟਰ।
ਤੇ ਆ ਜਾਓ ਮਿੱਤਰੋ, ਹੁਣ ਆਪਾਂ ਚੱਲਦੇ ਆਂ ਖੇਤ। ਤੇ ਆਪਣੇ ਖੇਤ ਡੈਡੀ ਗਏ ਸੀ ਝੋਨੇ, ਮੇਰੇ ਤਾਇਆ ਜੀ, ਮਤਲਬ ਤਾਇਆ ਗਏ ਸੀ ਝੋਨੇ ਨੂੰ ਗੇੜਾ ਮਾਰਨ, ਤੇ ਉਹ ਪਾਣੀ ਘੱਟ ਲੱਗਿਆ ਤੇ ਰਮਨ ਬਾਈ ਨੂੰ ਫੋਨ ਕੀਤਾ ਸੀਗਾ ਵੀ ਆ ਜਾ ਮੋਟਰ ਚਲਾ ਦੇ, ਨਾਲੇ ਬੰਨ੍ਹ ਬੁੰਨ ਖੋਲ੍ਹਣੇ ਆ। ਇਸ ਕਰਕੇ ਹੁਣ ਮੈਂ ਤੇ ਮੇਰਾ ਬਾਈ ਚੱਲੇ ਆ। ਬਾਈ ਉਹ ਚੱਲਿਆ ਗਾ ਟਰਾਂਸਫਾਰਮ ਕੋਲੇ ਤੇ ਮੈਂ ਵੀ ਚੱਲਦਾ, ਮੋਟਰ ਚਲਾ ਦਿੰਦੇ ਆ ਆਪਾਂ ਹੁਣ। ਆਇਓ ਚੱਲ ਗਏ ਫਿਰ ਖੇਤ। ਇੱਕ ਧੁੱਪ ਬੜੀ ਤੇਜ਼ ਹੋਈ ਪਈ ਅੱਜ, ਪਰਸੋਂ ਮੀਂਹ ਆਇਆ ਲੈ ਤੇ ਅੱਜ ਧੁੱਪ ਬਹੁਤ ਤੇਜ਼ ਹੋਈ ਪਈ ਆ। ਆਜੋ ਚੱਲ ਗਏ। ਆਹ ਦੇਖੋ, ਆਪਣੇ ਪੱਠੇ ਵੀ ਥੋੜ੍ਹੇ ਰਹਿ ਗਏ ਬਸ, ਆਹ ਪੱਠਿਆਂ ਨੂੰ ਵੱਢ ਲਾਵਾਂਗੇ। ਆਹ ਜਵਾਰ ਹੁਣ ਪੱਕਦੀ ਜਾਂਦੀ ਆ, ਬਾਹਲੀ ਵੱਡੀ ਹੋ ਗਈ ਤੇ ਆਹ ਵੀ ਬਹੁਤ ਵੱਡੀ ਹੋਈ ਖੜੀ ਜਵਾਰ ਤਾਂ। ਤੜਕੇ ਆਪਾਂ ਨੂੰ ਵੱਢਣੇ ਪੈਂਦੇ, ਨਹੀਂ ਤਾਂ ਹੁਣ ਤਾਂ ਗਰਮੀ ਬਹੁਤ ਹੈ, ਜੇ ਹੁਣ ਵੱਢਣੇ ਹੋਣ ਤਾਂ। ਆਪਾਂ ਤੜਕੇ ਸਕੂਲ ਜਾਣ ਤੋਂ ਪਹਿਲਾਂ 6 ਵਜੇ ਵੱਢ ਦਿੰਦੇ ਹੁੰਦੇ ਆ। ਤੇ ਆਹ ਜਵਾਰ ਵੀ ਬਸ ਥੋੜ੍ਹੇ ਦਿਨਾਂ ਤੱਕ ਇਹਨੂੰ ਵੀ ਵੱਢ ਦਾਂਗੇ, ਨਹੀਂ ਤਾਂ ਬਾਹਲੀ ਵੱਡੀ ਹੋਈ ਜਾਂਦੀ ਹੈ, ਉਹ ਹੋ ਜੂਗੀ, ਪੱਕ ਜੂਗੀ ਜਵਾਰ ਨਹੀਂ ਤਾਂ, ਤਾਂ ਕਰਕੇ ਆਪਾਂ ਵੱਢਾਂਗੇ। ਤੇ ਮਿੱਤਰੋ, ਆਪਣੀ ਮੋਟਰ ਹੀ ਚਲਾਵਾਂਗੇ ਆਪਾਂ। ਪਹਿਲਾਂ ਵੱਡੀ ਮੋਟਰ ਚੱਲੀ ਜਾਂਦੀ ਕਿਸੇ ਹੋਰ ਦੇ, ਤੇ ਆਪਣੀ ਚਲਾਵਾਂਗੇ ਮੋਟਰ। ਆਇਓ ਫਿਰ। ਤੇ ਮਿੱਤਰੋ, ਆਪਾਂ ਖੇਤੋਂ ਆ ਗਏ ਸੀ ਹੁਣ ਮੋਟਰ ਚਲਾ ਕੇ ਤੇ ਹੁਣ ਤੁਹਾਨੂੰ ਵਿਖਾਈਏ ਇਹਦੇ ਕਾਰਨਾਮੇ। ਮੇਰੇ ਅੰਕਲ ਨੇ ਲੈਂਟਰ ਪਾ ਵੀ ਦਿੱਤਾ। ਆਈ ਕਰਤਾ ਏ।
ਲੈਂਟਰ।
ਲੈਂਟਰ ਹਜੇ ਹੁਣੇ ਪਾਉਣ ਨੂੰ ਕੀ ਸੀਗਾ?
ਹੁਣੇ ਹੀ ਪਾਤਾ ਆਪਾਂ।
ਪੱਟੀ ਦਾ ਹੀ ਆਨਾ ਤੂੰ ਆਪ ਹੀ।
ਜਿੱਥੇ ਡਿੱਗਦਾ ਉੱਥੇ ਉੱਥੇ ਡੱਕੇ ਲਾਈ ਜਾਂਦੇ।
ਲਾ ਦੇ ਫਿਰ, ਲਾ ਦੇ। ਤੇ ਹੁਣ ਆਪਾਂ ਕੁਤਰਦੇ ਹਾਂ ਪੱਠੇ। ਆਪਾਂ ਪਹਿਲਾਂ ਚੂਚੇ ਤਾੜੇ ਸੀਗੇ, ਚੂਚੇ ਤਾੜ ਕੇ ਹਟੇ ਆਂ ਹੁਣੇ ਆਪਾਂ, ਤੇ ਹੁਣ ਆਪਾਂ ਕੁਤਰਦੇ ਹਾਂ ਪੱਠੇ। ਇੱਕ ਮਿੰਟ, ਬੋਲਾਂ ਮੈਂ। ਤੇ ਹੁਣ ਆਪਾਂ ਕਰਦੇ ਹਾਂ ਇੰਜਨ ਸਟਾਰਟ। ਇਹਦੇ ਅੜ ਜਾਂਦੀ ਆ ਆਹ ਚੀਜ਼। ਇਹ ਹੁਣ ਆਪਾਂ ਕੀ ਕਰਦੇ ਹਾਂ, ਆਪਾਂ ਇੰਜਨ ਸਟਾਰਟ। ਚਲੋ ਕਰਦਾ। ਤੇ ਮਿੱਤਰੋ, ਆਪਾਂ ਇੰਜਣ ਕਰਤਾ ਸੀ ਸਟਾਰਟ। ਵੱਡਾ ਭਰਾ ਕੁਤਰਨ ਲੱਗ ਗਿਆ ਪੱਠੇ। ਇੰਜਣ ਜ਼ੋਰ ਬਹੁਤ ਲਵਾਉਂਦਾ ਪੱਠੇ ਸਟਾਰਟ ਕਰਨ ਵੇਲੇ, ਪਰ ਮੈਂ ਕਿਸੇ ਨੂੰ ਕਰਨ ਨਹੀਂ ਦਿੰਦਾ, ਮੈਂ ਇਕੱਲਾ ਹੀ ਕਰਦਾ ਇੰਜਣ ਸਟਾਰਟ। ਆ ਜਾਓ ਫਿਰ, ਹੁਣ ਪੱਠੇ ਕੁਤਰਦੇ ਆ, ਬਾਅਦ ਚੋਂ ਆਪਾਂ ਪਾਵਾਂਗੇ ਪੱਠੇ। ਪੱਠੇ ਕੁਤਰ ਕੇ ਪਾਉਣੇ ਆ ਤੇ ਵਿੱਚੋਂ ਲੋਹਾ ਨਿਕਲੀ ਜਾਂਦਾ, ਕਿਉਂਕਿ ਅੱਜ ਆਪਾਂ ਟੋਕੇ ਦੀ ਥੋੜੀ ਸਰਵਿਸ ਕੀਤੀ ਸੀ, ਮਤਲਬ ਵੀ ਪਹਿਲਾਂ ਸਹੀ ਨਹੀਂ ਚੱਲਦਾ ਸੀ, ਹੁਣ ਅੱਜ ਖੋਲਿਆ ਸੀ ਮਾੜਾ ਜਿਹਾ ਗ੍ਰਾਈਂਡਰ ਗਰੂੰਡਰ ਨਾਲ, ਇਸ ਕਰਕੇ ਲੋਹਾ ਜਿਹਾ ਡਿੱਗ ਪਿਆ ਥੱਲੇ ਹੁਣ, ਤੇ ਤਾਂ ਹੀ ਆਪਾਂ ਹੁਣ ਸਾਫ ਸਫਾਈ ਕਰਦੇ ਆਂ, ਫੇਰ ਆਪਾਂ ਪਾਵਾਂਗੇ। ਤੇ ਮੇਰੀ ਮੰਮੀ ਨੇ ਪਸ਼ੂ ਬੰਨ ਵੀ ਦਿੱਤੇ ਆ। ਉਹ ਦੇਖੋ, ਬਾਕੀ ਵੱਡੇ ਪਸ਼ੂ ਉਧਰ ਆ ਤੇ ਬੱਚਾ ਇਧਰ ਬੰਨਤਾ, ਨਵਾਂ ਬੱਚਾ। ਇਹ ਕੀ ਹੋ ਗਿਆ? ਸਾਹ ਲਈ ਜਾਂਦਾ ਕਿ ਸਾਹ ਚੜ ਗਿਆ ਤੇਰਾ? ਮੂੰਹ ਅੱਡੀ ਖੜਾ ਆ ਸੀ ਰਹਿਮਤ ਕੌਰ। ਤੇ ਉਹ ਕੁਤਰਨ ਲੱਗ ਗਿਆ ਪੱਠੇ। ਆ ਜਾਓ ਫਿਰ ਦਿਖਾਈਏ ਤੁਹਾਨੂੰ ਪੱਠੇ। ਪਹਿਲਾਂ ਜ਼ੋਰ ਬਹੁਤ ਲਵਾਉਂਦਾ ਸੀ ਪੱਠੇ ਕੁਤਰਨ ਵੇਲੇ, ਖਰਾਬ ਸੀ ਨਾ ਟੋਕਾ ਆਪਣਾ, ਤਾਂ ਹੁਣ ਸਹੀ ਕਰਤਾ, ਹੁਣ ਨਹੀਂ ਜ਼ੋਰ ਲਵਾਉਂਦਾ ਇੰਨਾ। ਤੇ ਮਿੱਤਰੋ, ਅੱਜ ਦੇ ਵਲੌਗ ਦਾ ਕਰਦੇ ਆਂ ਆਪਾਂ ਇੱਥੇ ਐਂਡ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਸੌਰੀ, ਮੈਂ ਅੱਖ ਲੱਗੇ, ਨਾ ਦੱਸਿਓ ਵੀ ਨਾ ਭੁੱਲਿਓ। ਤੇ ਇਹ ਟਰੈਕਟਰ ਤੇ ਲਾਈਟਾਂ ਲੱਗੀਆਂ ਸੋਹਣੀਆਂ ਲੱਗੀਆਂ ਤਾਂ ਕਮੈਂਟਾਂ ਜ਼ਰੂਰ ਦੱਸਿਓ, ਤੇ ਆਪਣਾ ਕੱਟਾ ਕਿਹੋ ਜਿਹਾ ਲੱਗਿਆ ਉਹ ਵੀ ਜ਼ਰੂਰ ਦੱਸਿਓ। ਧੰਨਵਾਦ।